ਹਾਂਜੀ।
ਇੰਨਾ ਜਿੰਨਾ ਲੱਗਦਾ ਇੰਨਾ ਔਖਾ ਨਹੀਂ ਹੁੰਦਾ ਜਦੋਂ ਕੰਮ ਸਾਰੀ ਉਮਰ ਲੰਘੀ ਹੋਈ ਤਜਰਬੇ ਦੇ ਨਾਲ।
ਹਾਂਜੀ, ਸਹੀ ਗੱਲ ਹੈ ਜੀ।
ਤੇ ਹੁਣ ਸੱਤਰ ਅੱਸੀ ਕਿੱਲੇ ਜ਼ਮੀਨ ਵੀ ਸਾਂਭੀ ਏ, ਜ਼ਮੀਨ ਵੀ ਹੈ।
ਠੀਕ ਹੈ, ਜ਼ਮੀਨ ਵੀ ਹੈ ਜੀ।
ਵੱਡਾ ਭਾਈ ਆਪਣਾ, ਇਹਨੂੰ ਸ਼ੌਂਕ ਸੀ, ਇੱਕ ਲਈ ਫਿਰਦਾ ਸੀ।
ਹਾਂਜੀ ਹਾਂਜੀ।
ਮੈਂ ਚੱਲ ਫਿਰ ਹੋਰ ਲੈ ਕੋ ਪੰਜ ਚਾਰ, ਉਹ ਅਸੀਂ ਤਿੰਨ ਚਾਰ ਹੋਰ ਲਏ, ਉਹ ਅਗਾਂਹ ਸੂ ਗਈਆਂ, ਬਸ ਫਿਰ ਅਗਾਂਹ ਵਾਧਾ ਵੱਧ ਗਿਆ, ਹੁਣ ਫੇਰ ਸੂਈਆਂ ਹੋਈਆਂ ਨੇ।
ਅੱਛਾ ਜੀ। ਅੱਛਾ। ਹਾਂ, ਹਾਂਜੀ। ਹਾਂ ਜੀ। ਲੈ ਵੀ ਦੇ ਸਕਦੇ ਹੋ।
ਹਾਂਜੀ, ਕੰਮ ਤਾਂ ਚੱਲ ਜਾਂਦਾ ਵੀ ਸ਼ੌਂਕ ਹੋਵੇ ਤਾਂ, ਜੇ ਨਿਰਾ ਪੈਸੇ ਹੀ ਸੋਚ ਕੇ ਚੱਲੀਏ ਫੇਰ ਨਹੀਂ ਕੰਮ ਚੱਲਦੇ ਹੁੰਦੇ।
ਹਾਂ, ਕਾ ਸ਼ੌਂਕ ਹੋਵੇ ਤਾਂ ਜੀ। ਹਾਂ ਜੀ, ਖੜਦੀ ਨਹੀਂ ਹੈਗੀ ਬੰਦ।
ਦੁੱਧ ਤੇ ਧੱਕੇ ਨਾਲ ਸੁਕਾਉਣਾ ਪੈਂਦਾ ਇਹਦਾ।
ਅੱਛਾ ਜੀ।
ਹਾਂ, ਦੁੱਧ ਹੀ ਨਹੀਂ ਸੁੱਕਦਾ, ਜਦੋਂ ਉੱਧਰੋਂ ਸੂਣ ਵਾਲੀ ਹੋ ਜਾਂਦੀ ਏ, ਉਧਰ ਦੁੱਧ ਥੱਲੇ ਰੋਟੀ ਭਰੀ ਰਹਿੰਦੀ ਏ।
ਹਾਂ ਜੀ।
ਇਹ ਬਣਾਇਆ ਹੋਇਆ ਸੀ ਬਜ਼ੁਰਗਾਂ ਨੇ ਮੱਝਾਂ ਵਾਸਤੇ, ਇਹਦੇ 'ਚ ਅਸੀਂ ਮੱਛੀ ਛੱਡ ਲਈ, ਇਹਦੇ 'ਚ ਮੱਛੀ ਛੱਡ ਲਈ, ਉਹ ਉਹ ਚੰਗੀ ਹੋ ਗਈ ਤਗੜੀ ਤਗੜੀ, ਸਾਰਾ ਸਵਾਦ ਪੈ ਗਿਆ ਸਾਨੂੰ।
ਅੱਛਾ ਜੀ। ਅੱਛਾ, ਇਹਦੇ ਵਿੱਚ ਵੀ। ਹਾਂਜੀ।
ਇਹ ਨਾ ਮਿਹਨਤ ਕਰੋ, ਇੱਥੇ ਹੀ ਕਰੋ, ਇੱਥੇ ਹੀ ਕਾਮਯਾਬ ਹੋਵੋ, ਬਾਹਰ ਕੁਛ ਨਹੀਂ ਪਿਆ ਜਾ ਕੇ ਦਿਹਾੜੀਆਂ ਕਰਨ ਦਾ।
ਤੇ ਹਾਂਜੀ। ਹਾਂ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਹਰਿਆਣੇ ਚ ਆਏ ਹੋਏ ਆ ਬਈ ਪਿੰਡ ਸੌ ਮਾਜਰਾ ਢਾਣੀ ਦੇ ਉੱਪਰ ਖੜਿਆ ਬਈ। ਦੇਖ ਸਕਦੇ ਹੋਗੇ, ਤੁਹਾਨੂੰ ਇੱਕ ਬਈ ਸ਼ੌਂਕੀ ਬੰਦੇ ਦੇ ਨਾਲ ਅੱਜ ਮਿਲਾਵਾਂਗੇ। ਮੁਰਗੇ, ਬੱਕਰੀਆਂ ਤੇ ਮੱਛੀ, ਯਾਨੀ ਕਿ ਸਾਰਾ ਕੁਝ ਰੱਖਿਆ ਹੋਇਆ ਬਈ। ਦੇਖ ਸਕਦੇ ਹੋ, ਸ਼ੌਂਕੀ ਬੰਦਾ ਪੂਰਾ। ਤੇ ਕੀ ਗੱਲਬਾਤ ਆ ਤੇ ਕਿਵੇਂ ਇਹਨੇ ਕੋਈ ਨੂੰ ਬਈ ਸਾਂਭ ਰਿਹਾ, ਸਾਰੀ ਗੱਲਬਾਤ ਕਰਾਂਗੇ। ਤੁਸੀਂ ਬਸ ਵੀਡੀਓ ਦੇ ਵਿੱਚ ਬਾਈ ਜੀ ਬਣੇ ਰਹੋ ਤੇ ਚੱਲਦੀ ਵੀਡੀਓ ਬਾਈ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਅੱਜ ਤੁਹਾਨੂੰ ਬਾਈ ਜੀ ਮਿਲਾਉਣਾਂਗੇ ਤੇ ਸਾਰੀ ਗੱਲਬਾਤ ਕਰ ਦਿਆਂਗੇ ਬਾਈ ਜੀ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰ। ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਮਾ ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਹੈ ਬਾਈ ਜੀ, ਕਿਵੇਂ ਕੰਮ ਕਾਰ ਕਿਵੇਂ ਹੈ ਜੀ? ਠੀਕ ਹੈ ਜੀ।
ਹਾਂਜੀ ਹਾਂ।
ਕਿੱਥੇ ਖੜੇ ਆਪਾਂ ਇਸ ਟਾਈਮ ਜੀ, ਇਹ ਦੱਸ ਦਿਓ ਪਹਿਲਾਂ ਮਾੜਾ ਜਿਹਾ।
ਆਪਣਾ ਪਿੰਡ ਸੂਮਾਜਰਾ, ਤਹਿਸੀਲ ਗੁੱਲਾ, ਜ਼ਿਲ੍ਹਾ ਕੈਥਲ, ਹਰਿਆਣੇ 'ਚ।
ਹਾਂਜੀ। ਠੀਕ ਹੈ ਜੀ, ਹਰਿਆਣੇ 'ਚ ਖੜੇ ਆ ਜੀ, ਬਾਰਡਰ ਤੇ ਖੜੇ ਆ।
ਹਰਿਆਣੇ 'ਚ ਖੜ੍ਹੇ ਹਾਂ ਜੀ, ਬਾਰਡਰ ਹੀ ਸਮਝੋ, ਹਰਿਆਣੇ ਪੰਜਾਬ ਦਾ ਬਾਰਡਰ ਹੈ ਜੀ।
ਠੀਕ ਹੈ ਜੀ। ਕਿੰਨਾ ਕੁਝ ਰੱਖਿਆ ਹੋਇਆ ਆਪਾਂ ਇਹ ਢਾਣੀ ਦੇ ਉੱਪਰ ਹੀ ਅੱਜ?
ਕਿਰਪਾ ਬਥੇਰੀ ਜੀ, ਬੱਕਰੀਆਂ ਦਾ ਸ਼ੌਂਕ ਨਾਲ ਰੱਖੀਆਂ ਹੋਈਆਂ ਨੇ, ਬਾਕੀ ਮੱਛੀ ਦਾ ਕੰਮ ਹੈ ਪੰਜ ਛੇ ਕਿੱਲਿਆਂ 'ਚ, ਖੇਤੀਬਾੜੀ ਦਾ ਕੰਮ ਹੈ ਆਪਣਾ, ਜ਼ਮੀਨ ਵਧੀਆ ਹੈ, ਚਲੋ ਆਰੇ ਲੱਗੇ ਆ, ਸੋਹਣਾ ਟਾਈਮ ਪਾਸ ਹੋਈ ਜਾ ਰਿਹਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂ, ਇੰਨਾ ਕੁਛ ਕਿਵੇਂ ਕਰ ਲੈਂਦੇ ਹੋ, ਕੀ ਗੱਲ ਬਾਤ ਹੈ?
ਬਸ ਕੰਮ ਸੈੱਟ ਜਦੋਂ ਹੋ ਜੇ ਫਿਰ ਚੱਲੀ ਜਾਂਦਾ ਕੰਮ, ਇੰਨਾ ਜਿੰਨਾ ਲੱਗਦਾ ਇੰਨਾ ਔਖਾ ਨਹੀਂ ਹੁੰਦਾ ਜਦੋਂ ਕੰਮ ਸਾਰੀ ਉਮਰ ਲੰਘੀ ਹੋਈ ਤਜਰਬੇ ਦੇ ਨਾਲ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਹੁਣ ਸੱਤਰ ਅੱਸੀ ਕਿੱਲੇ ਜ਼ਮੀਨ ਵੀ ਸਾਂਭੀ ਏ, ਜ਼ਮੀਨ ਵੀ ਹੈ, ਤੇ ਕੰਮ ਸੈੱਟ ਹੈ ਸਾਰਾ, ਪਾਈਪ ਲਾਈਨਾਂ ਹੋਈਆਂ ਨੇ, ਬੋਰ ਹੋਏ ਨੇ, ਕੋਈ ਐਸੀ ਖਾਸ ਦਿੱਕਤ ਨਹੀਂ ਆਉਂਦੀ।
ਠੀਕ ਹੈ, ਜ਼ਮੀਨ ਵੀ ਹੈ ਜੀ। ਹਾਂਜੀ। ਹੂੰ। ਠੀਕ ਹੈ ਜੀ।
ਅਗਾਂਹ ਬੱਕਰੀਆਂ ਦਾ ਸ਼ੌਂਕ ਸੀ, ਅਸੀਂ ਬੱਕਰੀਆਂ ਲੈ ਆਂਦੀਆਂ।
ਬੱਕਰੀਆਂ ਲਿਆਂਦੀਆਂ ਜੀ।
ਹਾਂਜੀ ਹਾਂ, ਇਸੇ ਤਰ੍ਹਾਂ ਡੇਰੇ ਦਾ ਕੰਮ ਜੀ ਲੱਗਾ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੰਨਾ ਕੁਛ ਰੱਖ ਰਹੇ ਹੋ, ਔਖਾ ਜਿਹਾ ਤਾਂ ਨਹੀਂ ਲੱਗਦਾ ਜੀ?
ਨਹੀਂ ਨਹੀਂ, ਖਾਸ ਔਖਾ ਕਰਦਾ ਇਹ ਤੇ ਇਹਨਾਂ ਦਾ ਕਾ ਇਹਨਾਂ ਦਾ ਕੋਈ ਭਰ ਨਹੀਂ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂ, ਦੋ ਟਾਈਮ ਇਹਨਾਂ ਨੂੰ ਦਾਣਾ ਪਾਈਦਾ ਆਪਣਾ ਖੁਰਾਕ, ਕੋਈ ਨਾ ਖਾਸ ਗੱਲਬਾਤ।
ਹਾਂਜੀ। ਠੀਕ ਹੈ ਜੀ। ਅੱਧਾ ਉੱਧਰ ਕਰੀ, ਅੱਧਾ ਇੱਧਰ ਕਰੀ, ਚੱਲੀ ਜਾਂਦਾ ਨਾ ਸਵੇਰੇ ਸ਼ਾਮ ਕਰਕੇ।
ਹਾਂਜੀ ਹਾਂ, ਚੱਲੀ ਜਾਂਦਾ ਕੰਮ, ਜਦੋਂ ਕੰਮ ਸੈੱਟ ਹੋਵੇ ਨਾ ਜੀ ਫਿਰ ਤਾਂ ਚੱਲੀ ਜਾਂਦਾ, ਕੋਈ ਐਸੀ ਉਹ ਗੱਲ ਨਹੀਂ ਹੁੰਦੀ।
ਹਾਂਜੀ। ਠੀਕ ਹੈ ਜੀ।
ਹੁਣ ਅਸੀਂ ਮੁਰਗੇ ਰੱਖਣ ਨੂੰ ਫਿਰਦੇ ਹਾਂ, ਮੁਰਗਿਆਂ ਦਾ ਬਣਾਵਾਂਗੇ ਪੋਲਟਰੀ ਫਾਰਮ।
ਦਿਖਾਵਾਂਗੇ। ਅੱਛਾ ਜੀ। ਅੱਛਾ, ਮੁਰਗੀ ਵੀ ਰੱਖੋਗੇ ਹੁਣ ਜੀ?
ਹਾਂਜੀ ਹਾਂ, ਹਾਂ ਦੇਸੀ ਮੁਰਗੇ ਰੱਖਾਂਗੇ।
ਠੀਕ ਹੈ ਜੀ।
ਹਾਂਜੀ ਹਾਂ।
ਲੈ ਵੀ ਦੇਖ ਸਕਦੇ ਹੋ, ਇੱਧਰ ਨੇ ਬਾਈ ਜੀ ਬੱਕਰੀਆਂ ਨਾ, ਨਿਗਾਹ ਮਾਰਦੇ ਪਹਿਲਾਂ ਬਾਈ ਜੀ, ਦਿਖਾ ਦੇ ਥੋੜਾ ਜਿਹਾ ਥਾਂ ਆ ਨਾ, ਸ਼ੌਂਕੀ ਰੱਖੀ ਹੋਈ ਨੇ ਬਸ ਜੀ, ਸ਼ੌਂਕੀ ਹੈ ਜੀ।
ਸ਼ੌਂਕੀ ਹੈ ਜੀ, ਸ਼ੌਂਕੀ ਆ।
ਠੀਕ ਹੈ।
ਆ ਬਾਈ ਆਪਣੇ ਨਾਲ ਬੜੇ ਸਾਲਾਂ ਤੋਂ ਵੱਡਾ ਭਾਈ ਆਪਣਾ, ਇਹਨੂੰ ਸ਼ੌਂਕ ਸੀ, ਇੱਕ ਲਈ ਫਿਰਦਾ ਸੀ।
ਹਾਂਜੀ ਹਾਂਜੀ।
ਮੈਂ ਚੱਲ ਫਿਰ ਹੋਰ ਲੈ ਕੋ ਪੰਜ ਚਾਰ, ਉਹ ਅਸੀਂ ਤਿੰਨ ਚਾਰ ਹੋਰ ਲਏ, ਉਹ ਅਗਾਂਹ ਸੂ ਗਈਆਂ, ਬਸ ਫਿਰ ਅਗਾਂਹ ਵਾਧਾ ਵੱਧ ਗਿਆ।
ਅੱਛਾ ਜੀ। ਅੱਛਾ। ਹਾਂ ਹਾਂਜੀ। ਹਾਂ ਲੈ ਵੀ ਦੇਖ ਸਕਦੇ ਹੋ।
ਹੁਣ ਫੇਰ ਸੂਈਆਂ ਹੋਈਆਂ ਨੇ।
ਇਹ ਕਿੰਨੀਆਂ ਹੋ ਗਈਆਂ ਹੁਣ ਆਪਣੇ ਕੋਲ ਟੋਟਲ?
ਆਪਣੇ ਕੋਲ ਉੱਨੀ ਉੱਨੀ ਵੀਹ ਨਗ ਨੇ।
ਨਗ ਕਿੰਨੇ ਹੋਣਗੇ ਜੀ? ਉੱਨੀ ਵੀਹ ਨਗ ਨੇ ਜੀ।
ਹਾਂਜੀ ਹਾਂ।
ਠੀਕ ਹੈ ਜੀ। ਲੈ ਵੀ ਦੇਖ।
ਅਗਾਂਹ ਦੋ ਸੂਈਆਂ ਨੇ, ਦੋ ਫੇਰ ਸੂਣ ਵਾਲੀਆਂ ਨੇ, ਕੁਛ ਅਗਾਂਹ ਗੱਭਣ ਨੇ।
ਹਾਂ ਜੀ, ਇੱਧਰ ਪਿੱਛੇ ਬੱਚੇ ਨੇ ਹਨਾ ਜੀ।
ਹਾਂਜੀ ਹਾਂ।
ਸਹੀ ਗੱਲ ਹੈ ਬਈ, ਦੇਖ ਸਕਦੇ ਹੋ ਬਾਈ ਜੀ, ਬੀਟਲ ਵੀ ਆ, ਬਰਬਰੀ ਵੀ ਰੱਖੀ ਬੈਠੇ ਹੋ।
ਰੱਖੀਆਂ ਸ਼ੌਂਕ ਨਾਲ ਸਾਰੀਆਂ।
ਹਾਂ ਜੀ।
ਦੇਖੋ ਬੱਕਰੀਆਂ ਬਹੁਤ ਸਿਆਣੀਆਂ ਬੱਕਰੀਆਂ ਨੇ।
ਨਹੀਂ ਹਾਂ ਲੈ ਵੀ ਬੱਕਰੀਆਂ ਦੇਖ ਸਕਦੇ ਹੋ।
ਆ ਥੋੜ੍ਹੀ ਜਿਹੀ ਬਿਮਾਰ ਹੋ ਗਈ ਸੀ ਤਾਂ ਕਰਕੇ ਲਿੱਸੀ ਹੈ।
ਅੱਛਾ ਜੀ।
ਹਾਂ, ਪਿਛਲੇ ਸੂਏ ਤਿੰਨ ਬੱਚੇ ਸਨ ਇਹਦੇ।
ਇਹ ਤੇ ਜੀ।
ਹਾਂਜੀ ਹਾਂ, ਤਿੰਨ ਬੱਚੇ ਸਨ।
ਠੀਕ ਹੈ ਜੀ। ਕਿੰਨੇ ਸੂਏ ਲੈ ਲਏ ਤੂੰ ਆਪਾਂ ਜੀ?
ਇਹ ਮੇਰੇ ਕੋਲ ਹੁਣ ਦੂਸਰਾ ਸੂਆ ਸੂਣੀ ਹੈ।
ਦੂਸਰਾ ਸੂਆ ਸੂਣੀ ਹੈ ਜੀ।
ਹਾਂਜੀ, ਨਵੀਂ ਬੱਕਰੀ ਤਾਂ ਨਵੀਂ ਹੈ।
ਨਸੇ ਬੱਕਰੀ ਨਵੀਂ ਹੈ ਜੀ, ਢਿੱਲੀ ਹੋ ਗਈ ਤੀ, ਹੋ ਜੂ ਠੀਕ ਹੈ ਜੀ।
ਹੁਣ ਢਿੱਲੀ ਹੋ ਗਈ ਸੀ ਪਿੱਛੋਂ। ਹਾਂਜੀ ਹਾਂ, ਹਾਂਜੀ ਹਾਂ।
ਨਾ ਬਈ ਦੇਖ ਸਕਦੇ ਹੋਗੇ, ਫੜੀ ਚੱਲੋ ਜੀ ਆਪਾਂ ਨਾ ਜੀ। ਆਹ ਫੜੋ ਜੀ ਬੱਕਰਾ, ਇਹ ਕਿਵੇਂ ਹੈ ਜੀ?
ਹਾਂ ਕੋਈ ਇਹ ਇਹਦਾ ਬੱਚਾ ਹੈ, ਇਹ ਖੱਸੀ ਕੀਤਾ ਹੋਇਆ ਜੀ।
ਇਹ ਖੱਸੀ ਤਾਂ ਨਹੀਂ ਹੈਗਾ ਜੀ ਇਹ? ਅੱਛਾ, ਖੱਸੀ ਕੀਤਾ ਹੋਇਆ, ਬੱਚਾ ਸੋਹਣਾ ਸੀਗਾ ਜੀ।
ਹਾਂ, ਇਹ ਖੱਸੀ, ਇਹ ਇਸੇ ਦਾ ਬੱਚਾ ਹੈ।
ਅੱਛਾ, ਇਸੇ ਦਾ ਬੱਚਾ ਹੈ ਜੀ।
ਹਾਂਜੀ ਹਾਂ।
ਤੇ ਵੀ ਦੇਖ ਸਕਦੇ ਹੋਗੇ, ਬੱਕਰੀਆਂ ਫੜੀ ਚੱਲੋ ਕੱਲੀਆਂ ਕੱਲੀਆਂ ਜੀ।
ਇਹ ਫੜ ਗਲੇ ਲਿਆ, ਫੜ ਕੇ।
ਇਹ ਵੇਚ ਦੋਗੇ ਬੱਕਰੀਆਂ ਜੇ ਕਿਸੇ ਨੇ ਲੈਣੀਆਂ ਹੋਣ ਜੀ?
ਹਾਂ, ਵੇਚ ਦਿਆਂਗੇ, ਵੇਚ ਦਿਆਂਗੇ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂ। ਆ ਵੀ
ਇਹ ਪਾਉਣੇ ਕੀ ਆਪਾਂ ਇਹਨਾਂ ਨੂੰ ਉਰੇ ਜੀ?
ਇਹਨਾਂ ਨੂੰ ਚਾਰ ਪਾਉਂਦੇ ਹਾਂ ਸਾਈਲੇਜ ਅਸੀਂ, ਤੇ ਇੱਕ ਟਾਈਮ ਪੱਠੇ ਪਾਉਂਦੇ ਹਾਂ ਬਰਸੀਨ।
ਅੱਛਾ ਜੀ। ਇਹ ਖਾਂਦੀਆਂ ਨੇ ਬੜੇ ਜੀ ਖੁਸ਼ ਹੋ ਕੇ?
ਹਾਂ ਹਾਂ, ਬੱਗ ਸਾਰਾ ਸਾਈਲੇਜ ਖਾਂਦੀਆਂ ਨੇ, ਸਾਰਾ ਵਿੱਚ ਪਿਆ ਵੇਖੋ ਖੁਰਲੀਆਂ ਦੇ ਵਿੱਚ।
ਜੀ ਠੀਕ ਹੈ ਜੀ।
ਹਾਂਜੀ ਹਾਂ।
ਇਹ ਜਗ੍ਹਾ ਕਿੰਨੀ ਹੈ ਜਿੱਥੇ ਇਹ ਰੱਖਦੇ ਹੋ ਜੀ ਇਹ?
ਜਗ੍ਹਾ ਇਹ ਦਸ ਕੁ ਮਰਲੇ ਵੀ, ਦਸ ਕੁ ਮਰਲੇ ਨਹੀਂ ਹੈਗੀ, ਘੱਟ ਹੀ ਹੈ, ਸੱਤ ਅੱਠ ਮਰਲੇ ਲਾ ਲਓ।
ਅੱਛਾ ਜੀ। ਹਾਂ, ਸੱਤ ਅੱਠ ਮਰਲੇ ਦਾ।
ਹਾਂ,
ਤੇ ਇੱਧਰ ਅੰਦਰ ਆਹ ਕਮਰਾ ਹੈ ਜੀ ਇਹਨਾਂ ਵਾਸਤੇ ਜੀ।
ਅੰਦਰ ਕਮਰਾ ਹੈ ਜੀ ਠੰਡ ਵਾਸਤੇ।
ਲੈ ਵੀ ਦੇਖ ਸਕਦੇ ਮਿੱਤਰੋ।
ਆਹ ਬਰਬਰੀ ਨਸਲ ਬੜੀ ਸੋਹਣੀ ਹਿਰਨਾ ਵਾਂਗਰੀ।
ਅੱਛਾ, ਕੋਈ ਗੱਲ ਨਹੀਂ, ਆਪਾਂ ਦਿਖਾਉਂਦੇ ਆ ਜੀ ਬਾਈ, ਦੇਖ ਸਕਦੇ ਹੋ।
ਹਾਂਜੀ ਹਾਂ।
ਇੱਥੇ ਰੱਖ ਲੈਂਦੇ ਹੋ ਜੀ।
ਹੀਟਰ ਲੱਗਾ ਹੈ ਅੰਦਰ ਦੇਖੋ।
ਹੀਟਰ ਲਾਉਂਦੇ ਹੋ ਜੀ?
ਹਾਂ, ਹੀਟਰ ਲੱਗਾ ਬੱਚਿਆਂ ਤੇ।
ਪੱਕਾ ਕੰਮ ਕੀਤਾ ਹੋਇਆ ਜੀ।
ਹਾਂਜੀ ਹਾਂ।
ਸਹੀ ਗੱਲ ਆ ਵੀ ਦੇਖ ਸਕਦੇ ਹੋ, ਇੱਥੇ ਬੱਚੇ ਰੱਖ ਲੈਂਦੇ ਹੋ ਜੀ।
ਇੱਥੇ ਬੱਚਿਆਂ ਵਾਸਤੇ ਕੀਤਾ ਸਾਰਾ ਸਿਸਟਮ ਹੈ।
ਸਹੀ ਗੱਲ ਆ ਜੀ, ਸ਼ੌਂਕ ਹੋਣਾ ਚਾਹੀਦਾ ਬੰਦੇ ਨੂੰ ਹਨਾ ਜੀ।
ਹਾਂਜੀ ਬਿਲਕੁਲ, ਸ਼ੌਂਕ ਤੋਂ ਬਿਨਾਂ।
ਜਗ੍ਹਾ ਕਿੰਨੀ ਮਰਜ਼ੀ ਹੋਵੇ ਜੀ, ਕੰਮ ਹੋ ਜਾਂਦਾ ਜੀ।
ਹਾਂਜੀ, ਕੰਮ ਤੇ ਚੱਲ ਜਾਂਦਾ ਵੀ ਸ਼ੌਂਕ ਹੋਵੇ ਤਾਂ।
ਹਾਂ, ਕੰਮ ਸ਼ੌਂਕ ਹੋਵੇ ਤਾਂ ਜੀ।
ਜੇ ਨਿਰਾ ਪੈਸੇ ਹੀ ਸੋਚ ਕੇ ਚੱਲੀਏ ਫੇਰ ਨਹੀਂ ਕੰਮ ਚੱਲਦੇ ਹੁੰਦੇ।
ਹਾਂ ਜੀ।
ਹਾਂਜੀ ਹਾਂ।
ਲੈ ਵੀ ਆਓ ਬਈ, ਤੁਹਾਨੂੰ ਆਪਾਂ ਹੁਣ ਬੱਕਰੀਆਂ ਦਿਖਾਉਣੇ ਆਗੇ ਤੇ ਬਣੇ ਰਹੋ ਵੀਡੀਓ ਦੇ ਵਿੱਚ।
ਲੈ ਫੜ ਕੇ ਲਿਆ ਕਰ।
ਕਿੰਨੀਆਂ ਰੱਖੀਆਂ ਸੀਗੀਆਂ ਜੀ ਪਹਿਲਾਂ ਆਪਾਂ ਜੀ ਇਹ ਜਦੋਂ ਰੱਖੀਆਂ ਸੀ?
ਇਹ ਤੇ ਪਹਿਲਾਂ ਤੇ ਇੱਕ ਹੀ ਸੀ ਸਾਡੇ ਕੋਲ ਜੀ, ਫਿਰ ਅਸੀਂ ਚਾਰ ਕੁ ਹੋਰ ਲਏ ਸਾਂ।
ਇੱਕੇ ਸੀ। ਹਾਂਜੀ, ਡੇਢ ਸਾਲ ਹੀ ਹੋਇਆ ਜੀ ਅਜੇ।
ਸਾਲ ਡੇਢ ਕੁ ਤੋਂ ਹੋਇਆ ਜੀ ਸਾਰਾ ਜੀ, ਉਹ ਡੇਢ ਸਾਲ ਕੁ ਤੋਂ ਹੋਇਆ ਜੀ ਸਾਰਾ।
ਲੈ ਵੀ ਡੇਢ ਸਾਲ ਹੋਇਆ, ਡੇਢ ਸਾਲ ਚ ਇੰਨੀਆਂ ਹੋ ਗਈਆਂ ਨਾ ਜੀ।
ਹਾਂਜੀ ਹਾਂ, ਇੰਨੀਆਂ ਹੋ ਗਈਆਂ ਜੀ।
ਸਹੀ ਗੱਲ ਹੈ ਜੀ।
ਹਾਂਜੀ ਹਾਂ, ਵੱਧ ਡੇਢ ਕੁ ਸਾਲ 'ਚ ਦੋ ਵਾਰ ਸੂ ਜਾਂਦੀਆਂ ਨੇ ਇਹ।
ਬਾਕੀ ਦੇ ਠੀਕ ਹੈ ਜੀ। ਇਹ ਕਿੰਨੇ ਦੰਦ ਕਿੰਨੇ ਜੀ ਇਹ?
ਹਾਂਜੀ। ਇਹ ਚਾਰ ਹੋਈ ਹੋਣੀ ਮਸਾਂ ਜੇ। ਹੋ ਗਈ, ਹੋ ਗਈ ਨਾ, ਛੇ ਹੋ ਗਈ।
ਹਾਂ, ਚਾਰ ਹੈ ਜੀ, ਛੇ ਹੋ ਗਏ ਜੀ। ਛੇ ਦੰਦ ਆ ਬਈ, ਦੇਖ ਸਕਦੇ ਹੋਗੇ। ਇਹ ਕਿੰਨੇ ਸੂਏ ਜੀ ਇਹ?
ਅੱਛਾ, ਇਹ ਦੂਜਾ ਸੂਣਾ, ਇਹ ਦੂਜਾ ਸੂਣਾ ਨੇ ਹੁਣ।
ਪਹਿਲੀ ਸੂਆ ਲੱਗਦਾ, ਦੂਜਾ ਸੂਆ ਹੈ। ਅੱਛਾ ਬਾਈ, ਦੂਜਾ ਸੂਣਾ ਵੀ ਕੁਆਲਿਟੀ ਚੰਗੀ ਆ ਨਾ ਜੀ।
ਹਾਂ
ਨੱਕ ਨਕੌੜਾ ਦੇਖ ਸਕਦੇ ਹੋ ਬਾਈ।
ਹਾਂਜੀ ਹਾਂ, ਬਹੁਤ ਸੋਹਣੇ ਕੰਨ ਵੇਖੋ ਕਿੱਡੇ ਲੰਬੇ।
ਸਹੀ ਗੱਲ ਆ ਬਈ। ਲੈ ਵੀ ਇਹ ਤੇ ਮਾਰਦੇ ਨੀਗਾ ਬੱਬੂ ਮਾਰ ਕੇ ਨਾ, ਦੇਖ ਸਕਦੇ ਹੋ ਬਾਈ।
ਹੋਰ ਫੜਿਓ ਜੀ।
ਉਹ ਬੱਕਰਾ ਫੜ ਲੈ, ਉਹ ਪੱਠ ਦੂਜੀ ਜਿਹੜੀ ਜਿਹੜੀ ਉਹ ਛੋਟੀ ਪੱਠ ਫੜ ਲੈ।
ਇਹ ਖੱਸੀ ਬੱਕਰੇ ਕਿੰਨੇ ਨੇ ਆਪਣੇ ਕੋਲੇ ਜੀ? ਇਹ
ਖੱਸੀ ਹੈਗੇ ਨੇ ਸੱਤ ਅੱਠ ਖੱਸੀ ਨੇ।
ਕਿਹੜੇ ਕਿਹੜੇ ਹੋ ਗਏ? ਇੱਕ ਤਾਂ ਇਹ ਹੋ ਗਿਆ ਨਾ ਜੀ,
ਹਾਂਜੀ, ਇਹ ਹੋ ਗਿਆ, ਇੱਕ ਆਹ ਹੋ ਗਿਆ।
ਇਹ ਕਿੰਨੇ ਦੰਦ ਹੋਊਗਾ ਜੀ? ਇਹ ਆਹ ਜਿਹੜਾ ਵੱਡਾ ਖੜਿਆ ਜੀ,
ਇਹ ਵੀ ਇਹਦੇ ਨਾਲ ਇਹ ਦੋ ਚਾਰ ਦੰਦ ਹੋਏਗਾ ਮਸਾਂ।
ਦੋ ਚਾਰ ਦੰਦ ਹੋਏਗਾ ਜੀ।
ਹਾਂ, ਚਾਰ ਕੁ ਦੰਦ ਮਸਾਂ।
ਸਹੀ ਗੱਲ ਆ ਬਈ, ਦੇਖ ਸਕਦੇ ਵੀ ਖੱਸੀ ਬੱਕਰਾ ਹੈਗਾ ਜੇ ਕਿਸੇ ਨੇ।
ਹਾਂਜੀ ਹਾਂ। ਉਹ ਪਰਲੀ ਪੱਠ ਨਾਲ ਕਾਲੀ ਵੇਖੋ ਕਿੱਡੀ ਸੋਹਣੀ।
ਇਹ ਉਹ ਪੱਠ ਆ ਬਾਈ।
ਹਾਂ, ਆਹ ਪੱਠ ਇਹ ਵੱਡੀ ਬੱਕਰੀ ਦੀ।
ਇਹ ਕਿਹਦੀ ਪੱਠ ਹੈ ਜੀ ਇਹ? ਕਿਹੜੀ ਬੱਕਰੀ ਦੀ? ਜਿਹੜੀ ਉਹ ਉਹ ਤਿੰਨ ਬੱਚੇ ਵਾਲੀ।
ਉਹ ਹਾਂ, ਉਹ ਜਿਹੜੀ ਪਹਿਲਾਂ ਦਿਖਾਈ ਤੀ। ਹਾਂਜੀ ਹਾਂ, ਤਿੰਨਾਂ ਵਾਲੀ।
ਇਹ ਨਾਲ ਆਈ ਤੇ ਉਦੋਂ ਜਦੋਂ ਤੁਸੀਂ ਲੈ ਕੇ ਆਏ?
ਹਾਂ, ਇਹ ਨਾਲ ਸੀ ਉਦੋਂ।
ਅੱਛਾ, ਉਦੋਂ ਇਹ ਨਾਲ ਸੀਗੀ ਬਾਈ, ਦੇਖ ਸਕਦੇ ਹੋ।
ਹਾਂਜੀ ਹਾਂ। ਹੁਣ ਦੁਬਾਰਾ ਫੇਰ ਸੂਈ ਹੋਈ ਹੈ, ਹੁਣ ਦੋ ਨੇ ਥੱਲੇ ਉਹਦੇ।
ਅੱਛਾ ਜੀ, ਠੀਕ ਹੈ ਜੀ। ਤੇ ਆਹ ਜੀ
ਹਾਂ, ਇਹ ਪੱਠ ਨਵੀਂ ਹੋਈ ਇਹ ਵੀ।
ਇਹ ਨਵੀਂ ਹੋ ਗਈ ਜੀ।
ਹਾਂਜੀ ਹਾਂ, ਇਹ ਵੀ ਨਵੀਂ ਹੋ ਗਈ ਹੈ।
ਠੀਕ, ਤੇ ਛੋਟੀ ਕਰਾਤੀ ਜੀ, ਗੱਲ ਕੀ ਹੋ ਗਈ,
ਮੀਨ <laughs> ਬਸ ਧੱਕੇ ਨਾਲ ਹੀ ਹੋ ਗਈ ਜੀ।
ਧੱਕੇ ਨਾਲ ਹੀ ਹੋ ਗਈ।
ਪੰਦਰਾਂ ਅਠਾਰਾਂ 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 ਕੁ ਦਿਨ ਹੋਏ ਹੋਈ ਨੂੰ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ
ਚਲੋ ਕੋਈ ਗੱਲ ਨਹੀਂ ਬਾਈ, ਦੇਖ ਸਕਦੇ ਹੋ ਪੱਠ ਹੈਗੀ ਇਹ।
ਹਾਂਜੀ ਹਾਂ।
ਇਹ ਬੱਚੇ ਕਿੰਨੇ ਨੇ ਆਪਣੇ ਕੋਲੇ ਜੀ? ਇਹ
ਇਹ ਚਾਰ ਬੱਚੇ ਨੇ ਜੀ ਹੁਣ ਆਪਣੇ ਕੋਲ।
ਚਾਰ ਬੱਚੇ ਨੇ ਜੀ।
ਹਾਂਜੀ ਹਾਂ।
ਕੀ ਕੀ ਨੇ ਬੱਚੇ ਜੇ ਗੱਲਬਾਤ ਕਰੀਏ?
ਇਹ ਇੱਕ ਬੱਕਰੀ ਥੱਲੇ ਇੱਕ ਬੱਕਰਾ, ਇੱਕ ਬੱਕ ਲੇਲਾ, ਇੱਕ ਲੇਲੀ, ਚਾਰ ਨੇ ਉਂਝ।
ਹਾਂਜੀ, ਅੱਛਾ ਜੀ, ਜੋੜਾ ਜੋੜੀ ਆ।
ਹਾਂ, ਜੋੜਾ ਜੋੜਾ ਹੀ ਹੈ ਦੋਵਾਂ ਪਿੱਛੇ।
ਲੈ ਵੀ ਦੇਖ ਸਕਦੇ ਹੋ ਬਾਈ, ਦੋ ਪੱਠਾਂ ਤੇ ਦੋ ਬੱਕਰੇ ਆ ਨਾ ਜੀ।
ਹਾਂਜੀ ਹਾਂ, ਜੋੜਾ ਜੋੜਾ ਹੀ ਹੈ।
ਇਹ ਮੈਨੂੰ ਲੱਗਦਾ ਹੋਣਗੇ ਮਹੀਨੇ ਮਹੀਨੇ ਦੇ, ਕਹੇ ਐ ਨਹੀਂ ਮਹੀਨੇ ਦੇ।
ਹਾਂਜੀ ਹਾਂ। ਨਹੀਂ ਜੀ ਨਹੀਂ, ਅਜੇ ਤਾਂ ਇੱਕ ਪੰਦਰਾਂ ਕੁ ਦਿਨਾਂ ਦੇ ਨੇ, ਇੱਕ ਵੀਹ ਦਿਨਾਂ ਦੇ ਨੇ, ਇੱਕ ਜੋੜਾ।
ਹਾਂਜੀ ਹੂੰ ਹਾਂਜੀ, ਬਸ ਬਸ ਆਇਆ ਬੱਬੂ, ਬਸ ਛੱਡ ਦੇ। ਲੈ ਮਿੱਤਰੋ ਦੇਖ ਸਕਦੇ ਹੋ ਇਹ ਬੱਚੇ ਨੇ।
ਹਾਂਜੀ ਹਾਂ।
ਇਹ ਕਿਹੜੀ ਕਿਹੜੀ ਬੱਕਰੀ ਦੇ ਨੇ ਜੀ ਇਹ ਜਿਹੜੇ ਬੱਚੇ ਨੇ ਜੀ?
ਇਹ ਬੱਚੇ
ਅੱਛਾ ਜੀ, ਇੱਕ ਉਹ ਜਿਹੜੀ ਉਹ ਬੱਕਰੀ ਹੈ ਜੀ।
ਇੱਕ ਤੇ ਐਸ ਬੱਕਰੀ ਦੇ ਨੇ, ਦੋ ਤੇ ਫੜ ਕੇ ਲਿਆ ਉਰਾਂ।
ਲਿਆਈ ਬੱਕਰੀ ਬਾਈ। ਲੈ ਵੀ ਇਹ ਬੱਕਰੀ ਦੇ ਦੇਖ ਸਕਦੇ ਹੋ। ਇਹ ਕਿੰਨੇ ਸੂਏ ਬੱਕਰੀ ਹੈ ਜੀ ਇਹ?
ਇਹ ਪਹਿਲਾ ਸੂਈ ਹੈ ਹੁਣ, ਪਹਿਲਾ ਸੂਈ ਹੈ।
ਅੱਛਾ, ਪਹਿਲਾ ਸੂਈ ਆ ਇਹ। ਕੰਨ ਕੁੰਨ ਚੰਗੇ ਨੇ ਬੱਕਰੀ ਦਾ ਨਾ ਜੀ।
ਹਾਂ, ਕੰਨ ਸੂਏ ਵਧੀਆ ਨੇ ਜੀ।
ਇਹ ਵੀ ਇਹ ਦੋ ਬੱਚੇ ਨੇ ਇਹਦੇ ਜੀ।
ਦੋ ਬੱਚੇ ਇਹਦੇ ਨੇ ਪਹਿਲੇ ਸੂਈ।
ਲੈ ਵੀ ਦੋ ਬੱਚੇ ਨੇ ਆ ਬੱਕਰੀ ਦੇ, ਦੇਖ ਸਕਦੇ ਹੋ ਮਿੱਤਰੋ।
ਹਾਂਜੀ
ਚੰਗੀ ਬੱਕਰੀ ਹੈਗੀ, ਕੰਨ ਕੁੰਨ ਦੀ, ਨੱਕ ਨਕੋੜੇ ਦੀ ਵਧੀਆ ਬੱਕਰੀ ਹੈ ਜੀ। ਇਹ ਵੇਚ ਦੋਗੇ ਬੱਕਰੀ ਜੀ?
ਹਾਂਜੀ ਹਾਂ, ਦੇ ਦਿਆਂਗੇ ਬਾਈ। ਹਾਂ ਕੀ ਹੈ।
ਚਲੋ ਕੋਈ ਗੱਲ ਨਹੀਂ, ਜੇ ਕੋਈ ਆਵੇ ਬਈ ਸ਼ੌਂਕੀ ਬੰਦਾ ਤਾਂ ਲੈ ਕੇ ਵੀ ਜਾ ਸਕਦਾ ਨਾ ਜੀ।
ਹਾਂ ਹਾਂਜੀ ਹਾਂ।
ਇਹ ਬੱਕਰੇ ਆ ਗਏ ਜੀ।
ਇਹ ਬੱਕਰੇ ਦੋਵੇਂ
ਇਹ ਖੱਸੀ ਕਿਵੇਂ ਰੱਖ ਰੱਖੇ ਨੇ ਜੀ ਇਹ?
ਖੱਸੀ ਬਸ ਵਿਕ ਜਾਣਗੇ, ਈਦ ਤੇ ਲੈ ਜਾਂਦੇ ਨੇ ਵਾਧੂ।
ਇਹ ਤੇ ਲੈ ਜਾਂਦੇ ਨੇ।
ਹਾਂ, ਪਿਛਲੇ ਸਾਲ ਰੱਖੇ ਸਨ ਦਸ ਬੱਕਰੇ ਸਨ ਈਦ ਤੇ, ਮਿੰਟੋ ਮਿੰਟੀ ਲੈ ਗਏ ਚੱਕ ਕੇ।
ਹਾਂ ਜੀ। ਹੂੰ ਇਹ ਔਖ ਤਾਂ ਨਹੀਂ ਹੁੰਦੀ ਕੋਈ ਆਪਾਂ ਨੂੰ ਇਹਦੇ ਵਿੱਚ, ਬੱਕਰੀਆਂ ਦੇ ਵਿੱਚ ਜੀ?
ਨਾ ਨਾ, ਇਹ ਖੱਸੀ ਤਾਂ ਬਸ ਖੱਸੀ ਤੇ ਬੱਕਰੀਆਂ ਵਰਗੇ ਹੋ ਜਾਂਦੇ ਨੇ ਫਿਰ ਇਹ।
ਕੀ ਗੱਲ? ਅੱਛਾ ਅੱਛਾ, ਠੀਕ ਹੈ ਜੀ।
ਹਾਂ, ਦੂਜੇ ਸਗੋਂ ਤੰਗ ਕਰਦੇ ਨੇ ਬਰੀਡਰ, ਇਹ ਤਾਂ ਬੱਕਰੀਆਂ ਵਰਗੇ ਹੋ ਜਾਂਦੇ ਨੇ।
ਹਾਂ ਜੀ, ਸਹੀ ਗੱਲ ਹੈ ਜੀ।
ਹਾਂਜੀ
ਲੈ ਵੀ ਅੱਜ ਮਿੱਤਰੋ ਤੁਹਾਨੂੰ ਦਿਖਾਉਣ ਹੈਗੇ ਜੀ ਬਰਬਰੀਆਂ। ਦੱਸੋ ਬਾਈ ਜੀ ਇਹਨਾਂ ਬਾਰੇ ਜੀ। ਜਿਹੜੀ ਆ ਵੱਡੀ ਬੱਕਰੀ ਆਪਣੀ ਜੀ, ਇਹ ਕਿਵੇਂ ਆ ਜੀ ਇਹ?
ਹਾਂਜੀ। ਇਹ ਹੁਣ ਤੀਸਰੇ ਸੂਏ ਸੂਣਾ ਜੀ ਇਹਨੇ।
ਤੀਜੇ ਸੂਏ ਸੂਣਾ ਜੀ।
ਪਹਿਲਾਂ ਪਹਿਲੇ ਸੂਏ ਦੇ ਉਹ ਦੂਸਰੇ ਸੂਏ ਤੋਂ ਬੱਚੇ ਸਨ
ਠੀਕ ਹੈ ਜੀ। ਕਿੰਨੇ ਬੱਚੇ ਆਉਂਦੇ ਨੇ ਇਹਦੇ ਜੀ? ਦੋ ਬੱਚੇ।
ਇਹ ਬੱਚੇ। ਹੁਣ ਐਤਕੀ ਮੈਨੂੰ ਜਾਂ ਤਾਂ ਤਿੰਨ ਦੇਗੀ ਜੇ, ਜਾਂ ਤਿੰਨ ਜਾਂ ਚਾਰ।
ਸਹੀ ਸਹੀ ਗੱਲ ਹੈ ਜੀ। ਢਿੱਡ ਢੁੱਡ ਮੈਨੂੰ ਵਧੀਆ ਵੱਡਾ ਨਾ ਜੀ।
ਪਤਾ ਲੱਗ ਰਿਹਾ ਨਾ ਸਾਨੂੰ ਐਤਕੀ।
ਥਣ ਥੁਣ ਪੂਰੇ ਵਧੀਆ ਨਾ ਨਾ ਜੀ।
ਥਣ ਦੁੱਧ ਬਹੁਤ ਹੈ ਜੀ ਥੱਲੇ ਤੇ।
ਸਹੀ ਗੱਲ ਆ ਬਾਈ, ਦੇਖ ਸਕਦੇ ਬਾਈ ਬੀਟਲ ਵਾਂਗੂ ਥਣ ਨੇ, ਜਿਵੇਂ ਵੀਰੇ ਬੀਟਲ ਦੇ ਹੁੰਦੇ ਨੇ ਨਾ ਜੀ, ਉਸ ਹਿਸਾਬ ਦੇ ਨੇ ਜੀ।
ਹਾਂ ਦੁੱਧ। ਹਾਂਜੀ ਹਾਂ ਹਾਂਜੀ ਹਾਂ। ਐਤਕੀ ਬੱਚੇ ਤਿੰਨ ਜਾਂ ਚਾਰ ਨੇ, ਪਿਛਲੇ ਸੂਏ ਦੇ ਦੋ ਨੇ, ਉਹ ਪਿੱਛੋਂ ਉਹ ਪਿਛਲੇ ਸੂਏ ਦੇ ਨੇ।
ਅੱਛਾ ਜੀ, ਪਿਛਲੇ ਸੂਏ ਦੇ ਦੋ ਨੇ ਜੀ।
ਹਾਂਜੀ ਹਾਂ। ਇਹ ਤੇ ਇਹ ਤੀਸਰਾ ਸੂਆ ਜੀ ਹੁਣ ਇਹ।
ਇਹ ਕਿੰਨਵਾਂ ਸੂਆ ਇਹਦਾ ਜੀ? ਜੇ ਇਹਦਾ ਜੀ ਇਹ ਵੀ ਤੀਜਾ ਸੂਆ ਬਰਬਰੀ ਦਾ, ਦੇਖ ਸਕਦੇ ਹੋ ਬਈ।
ਹਾਂਜੀ ਹਾਂ, ਤੀਸਰਾ ਸੂਆ ਹੈ, ਲਵੀ ਜਮਾ ਜੇ।
ਸਹੀ ਗੱਲ ਹੈ ਜੀ ਬਾਈ।
ਹਾਂਜੀ ਹਾਂ, ਬਹੁਤ ਸਿਆਣੀ ਬੱਕਰੀ ਹੈ ਤੇ ਸੀਲ ਵੀ ਬਹੁਤ ਹੈ।
ਬੱਕਰੀ ਸੋਹਣੀ ਆ ਨਾ ਜੀ, ਕੰਨ ਕੁੰਨ ਬੱਕੋ ਨਾ। ਹਾਂ, ਸਿਆਣੀ ਬੱਕਰੀ ਹੈ ਜੀ। ਬਾਕੀ ਠੰਡੀ ਬੱਕਰੀ ਆ ਬਈ, ਦੇਖ ਸਕਦੇ ਹੋ ਕਿ ਨਹੀਂ ਐਵੇਂ ਕਰਕੇ ਖੜਦੀ ਨਹੀਂ ਹੈਗੀ ਬਰਬਰੀ।
ਹਾਂਜੀ ਹਾਂ। ਦੁੱਧ ਤੇ ਧੱਕੇ ਨਾਲ ਸੁਕਾਉਣਾ ਪੈਂਦਾ ਇਹਦਾ।
ਅੱਛਾ ਜੀ।
ਹਾਂ, ਦੁੱਧ ਹੀ ਨਹੀਂ ਸੁੱਕਦਾ, ਜਦੋਂ ਉੱਧਰੋਂ ਸੂਣ ਵਾਲੀ ਹੋ ਜਾਂਦੀ ਏ, ਉਧਰ ਦੁੱਧ ਥੱਲੇ ਲੁੱਟੀ ਭਰੀ ਰਹਿੰਦੀ ਏ।
ਹਾਂ ਜੀ,
ਹੋਰ ਹਾਂ ਨਾ ਚੋਏ ਨਹੀਂ ਬੱਕਰੀ, ਬ- ਬੱਚੇ ਰੱਖਦੇ ਨੇ।
ਠੀਕ ਹੈ। ਚੋਏ ਚੋਏ ਤਾਂ ਨਹੀਂ ਕਦੇ ਜੀ? ਅੱਛਾ, ਬੱਚੇ ਹੀ ਰੱਜ ਜਾਂਦੇ ਨੇ ਜੀ।
ਹਾਂਜੀ ਹਾਂ।
ਠੀਕ ਹੈ ਜੀ। ਇਹ ਲਈ ਕਿੰਨੇ ਰੁਪਏ ਦੀ ਤੀ ਬੱਕਰੀ ਇਹ ਜਦੋਂ ਆਪਾਂ ਲੈ ਕੇ ਆਏ ਸੀ?
ਇਹ ਮੈਂ ਲਿਆ ਸੀ ਅਠਾਰਾਂ ਹਜ਼ਾਰ ਦੀ ਜੀ।
ਅੱਛਾ ਜੀ।
ਹਾਂਜੀ ਹਾਂ।
ਪਿੱਛੇ ਬੱਚੇ ਹੈਗੇ ਸੀ ਜਾਂ ਫਿਰ ਉਦੋਂ ਹੈ ਨਹੀਂ ਸੀਗੇ?
ਨਾ ਉਦੋਂ ਨਹੀਂ ਉਹਨਾਂ ਲਾਲੇ ਹਨ ਬੱਚੇ।
ਅੱਛਾ ਜੀ, ਅਠਾਰਾਂ ਹਜ਼ਾਰ ਰੁਪਏ ਦੀ ਬੱਕਰੀ ਲੈ ਆਏ ਤੁਸੀਂ।
ਹਾਂਜੀ ਹਾਂ, ਮਥੁਰਾ ਤੋਂ ਜਾ ਕੇ ਲਿਆਇਆ ਸਪੈਸ਼ਲ।
ਅੱਛਾ, ਮਥੁਰਾ ਤੋਂ ਹੀ।
ਹਾਂਜੀ ਹਾਂ, ਮਥੁਰਾ ਚੋਂ।
ਲੈ ਮਿੱਤਰੋ, ਦੇਖ ਸਕਦੇ ਹੋ ਅਠਾਰਾਂ ਹਜ਼ਾਰ ਰੁਪਏ ਦੀ ਬੱਕਰੀ ਹੈ ਯਾਰ।
ਉੱਥੇ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ।
ਅੱਛਾ, ਮਥੁਰਾ ਦੇ ਵਿੱਚ।
ਹਾਂ, ਆਪਣੇ ਨਹੀਂ ਇੱਧਰ ਹੈਗੀ ਇੰਨੀ ਵਧੀਆ।
ਹਾਂ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂ।
ਉੱਥੇ ਮੇਨ ਕੰਮ ਆ ਨਾ ਮਤਲਬ ਇਹਨਾਂ ਦਾ ਮਥੁਰਾ ਦੇ ਵਿੱਚ ਇਸੇ ਦੀ ਉੱਥੇ ਹੈ ਜੀ।
ਮੇਨ ਮਥੁਰਾ 'ਚ ਇਸੇ ਦੀ ਸਾਰੀ ਉਹ। ਹਾਂਜੀ ਹਾਂ।
ਸਹੀ ਗੱਲ ਹੈ, ਕੇਂਦਰ ਆ ਉੱਥੇ ਇਹਨਾਂ ਦਾ ਜੀ।
ਕੇਂਦਰ ਇਹਨਾਂ ਦਾ ਬਣਿਆ ਹੋਇਆ C R B C R G, ਪਤਾ ਨਹੀਂ ਕਿਹੜਾ ਨਾਂ, ਕੀ ਨਾਂ ਉਹਦਾ।
ਸੀ ਆਰ। ਹਾਂਜੀ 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 ਹਾਂਜੀ। ਲੈ ਵੀ ਦੇਖ ਸਕਦੇ ਹੋਗੇ, ਬੱਚੇ ਹੋ ਗਏ ਨਾ ਜੀ ਆਪਣੇ ਕੋਲੇ ਜੀ। ਠੀਕ ਹੈ ਜੀ।
ਹਾਂਜੀ।
ਹੋਰ ਕੋਈ?
ਬਸ ਆਹ ਖੱਸੀ ਬੱਕਰੇ ਨੇ ਜ਼ਿਆਦਾਤਰ।
ਹਾਂ ਜੀ, ਜ਼ਿਆਦਾਤਰ ਜੀ।
ਆਹ ਦੇਖੋ ਸਾਰੇ ਖੱਸੀ ਨੇ ਬੱਕਰੇ।
ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਦੇ ਵਿੱਚੋਂ ਕੁਝ ਵੀ ਚਾਹੀਦਾ ਹੋਊਗਾ ਤਾਂ ਤੁਸੀਂ ਸੰਪਰਕ ਕਰ ਲਿਓ, ਨੰਬਰ ਦੇਵਾਂਗੇ ਬਾਈ।
ਆ ਵੀ ਏ, ਉਹ ਵੀ ਏ, ਉਹ ਵੀ ਨੇ, ਉਹ ਪਾਠੇ ਕਾਲੀ ਜਮਾ।
ਠੀਕ ਹੈ ਜੀ।
ਹੂੰ।
ਤੇ ਆ ਜਾਓ ਆਪਾਂ ਹੁਣ ਤੁਹਾਨੂੰ ਬਾਈ ਜੀ ਬਰੀਡਰ ਰਹਿ ਗਿਆ ਨਾ ਜੀ। ਆ ਜਾਓ, ਆਇਓ ਬਾਈ, ਆਇਓ ਬਾਈ।
ਹਾਂ, ਬਰੀਡਰ ਖਾਓ।
ਤੁਹਾਨੂੰ ਹੁਣ ਆਪਾਂ ਬਰੀਡਰ ਦਿਖਾਉਣੇ ਆਗੇ। ਇਹ ਕਿੰਨੇ ਦੰਦ ਹੋ ਗਏ ਬਰੀਡਰ ਜੀ? ਆਈਂ ਖੜਾ ਹੈ।
ਇਹ ਚਾਰ ਚਾਰ ਦੰਦ ਹੈ ਜੀ।
ਚਾਰ ਦੰਦ ਆ ਜੀ। ਲੈ ਵੀ ਚਾਰ ਦੰਦ ਆ ਬਈ, ਦੇਖ ਸਕਦੇ ਹੋ ਬਰੀਡਰ ਚੰਗਾ ਨਾ, ਨੱਕ ਨਕੌੜੇ ਦਾ ਜੀ।
ਹਾਂਜੀ ਹਾਂ, ਚਾਰ ਦੰਦ। ਹਾਂ, ਬਹੁਤ ਸੋਹਣਾ ਹੈ।
ਸੋਹਣਾ ਬਰੀਡਰ ਆ ਮਿੱਤਰੋ, ਪੂਰਾ ਗਰਮ ਆ।
ਗਰਮ ਹੈ ਪੂਰਾ। ਹਾਂ।
ਇਹ ਗੱਲ ਹੈ ਜੀ। ਇਹਦੇ ਬੱਚੇ ਆਏ ਆਪਣੇ ਕੋਲੇ ਕਿ ਆਏ ਨਹੀਂ ਹਜੇ?
ਆ ਬੱਚੇ ਆ ਗਏ ਜੀ, ਰਿਜ਼ਲਟ ਲਿਆ ਹੋਇਆ, ਕਾਲੇ ਬੱਚੇ ਇਸੇ ਦੇ ਨੇ ਜੀ।
ਅੱਛਾ ਅੱਛਾ, ਆ ਇਹਦੇ ਬੱਚੇ ਨੇ ਜੀ। ਲੈ ਵੀ ਆਹ ਬੱਚੇ ਇਹਦੇ ਨੇ।
ਹਾਂਜੀ ਹਾਂ।
ਕੰਨ ਕੁੰਨ ਦੀ ਕੁਆਲਿਟੀ ਚੰਗੀ ਆ ਨਾ ਜੀ।
ਹਾਂਜੀ, ਸੁਣਦਾ ਬਹੁਤ ਸੋਹਣਾ ਹੈ।
ਹਾਂ, ਸੁੰਦਾ ਸੋਹਣਾ ਵੇ।
ਹਾਂਜੀ।
ਇਹ ਮਿੱਤਰੋ ਦੇਖ ਸਕਦੇ।
ਬੱਕਰੀ ਕੋਈ ਨਹੀਂ ਮਾੜੀ ਕੋਈ ਵੀ, ਨਾ ਬਰੀਡਰ ਮਾੜਾ ਆਪਣਾ।
ਹਾਂ ਠੀਕ ਹੈ ਜੀ।
ਹਾਂਜੀ ਹਾਂ।
ਇਹ ਲੈ ਕੇ ਕਿੱਥੋਂ ਆਏ ਸੀ ਬਰੀਡਰ ਜੀ ਇਹ?
ਇਹ ਪੰਜਾਬ ਚੋਂ ਲਿਆ ਹੈ ਜੀ ਇਹ।
ਪੰਜਾਬ ਚੋਂ ਲੈ ਕੇ ਆਏ ਸੀ ਹੈਂ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਸਹੀ ਗੱਲ ਆ ਬਾਈ, ਮੋਟੀ ਹੱਡੀ ਦਾ ਬਰੀਡਰ ਆ ਬਈ ਨਾ ਚੰਗ।
ਮੋ ਡਬਲ ਅੱਡੀ ਹੈ ਪੂਰੀ, ਦੇਖੋ ਲੱਤ ਕਿੱਡੀ ਕਿੱਡੀ ਹੈ।
ਹਾਂ, ਡਬਲ ਹੱਡੀ ਦਾ, ਸਹੀ ਗੱਲ ਹੈ ਜੀ।
ਹਾਂ, ਅਜੇ ਤਾਂ ਕੱਦ ਕਰਨਾ ਇਹਨੇ।
ਚਲੋ ਆ ਜਾਓ। ਹਾਂ ਜੀ, ਆ ਜਾਓ ਬਈ, ਅੱਗੇ ਚੱਲਦੇ ਆਂਗੇ। ਤੁਹਾਨੂੰ ਬਾਈ ਆਪਾਂ ਹੁਣ ਮੱਛੀ ਵਾਲਾ ਦਿਖਾਉਣਾ ਹੈਗਾ ਜਗਾੜਮੈਂਟ।
ਚਲੋ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਮੱਛੀ ਵਾਲੇ ਨੂੰ ਜੀ?
ਮੱਛੀ ਨੂੰ ਹੋ ਗਏ ਤਿੰਨ ਸਾਲ ਹੋ ਗਏ ਇਹਨੂੰ ਵੀ।
ਤਿੰਨ ਸਾਲ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਲੈ ਵੀ ਆਪਾਂ ਤੁਹਾਨੂੰ ਦਿਖਾ ਦਈਏ, ਇੱਕ ਵਾਰ ਨਿਗਾਹ ਮਰਾ ਦਈਏ। ਇਹਦੀ ਵੱਖਰੀ ਵੀਡੀਓ ਕਰਾਂਗੇ ਆਪਾਂ ਜੀ। ਠੀਕ ਹੈ ਜੀ।
ਚਲੋ ਵਧੀਆ, ਵੱਖਰੀ ਕਰ ਲਿਆਂਗੇ।
ਹਾਂ, ਇੱਕ ਵੱਖਰੀ ਕਰਾਂਗੇ ਆਪਾਂ।
ਸ਼ੌਂਕ ਹੈ ਆਪਾਂ ਨੂੰ ਤੇ ਜੀ।
ਠੀਕ ਹੈ ਜੀ।
ਹਾਂਜੀ ਹਾਂ, ਮੱਛੀ ਦਾ ਵੀ, ਬੱਕਰੀਆਂ ਦਾ ਵੀ, ਖੇਤੀ ਦਾ ਵੀ ਸ਼ੌਂਕ ਨਾਲ ਖੇਤੀ ਕਰੀਦੀ ਸਾਰੀ।
ਖੇਤੀ ਦਾ ਜੀ। ਠੀਕ ਹੈ ਜੀ।
ਹਾਂਜੀ ਹਾਂ।
ਸਹੀ ਗੱਲ ਹੈ ਜੀ।
ਦੇਖ ਤਿਲਕ ਨਾ ਜਾਵੇ।
ਜਗ੍ਹਾ ਕਿੰਨੀ ਆਪਣੇ ਕੋਲੇ ਉਰੇ ਜੀ?
ਜ਼ਮੀਨ ਜ਼ਮੀਨ ਅੱਸੀ ਕਿੱਲੇ ਆਪਣੇ ਕੋਲ।
ਹਾਂ, ਜ਼ਮੀਨ ਜੀ ਅੱਸੀ ਕਿੱਲੇ।
ਹਾਂਜੀ ਹਾਂ।
ਇਹ ਮਿੱਤਰੋ ਦੇਖ ਸਕਦੇ ਹੋਗੇ। ਇਹ ਕਿੰਨੇ ਕਿੱਲੇ ਦਾ ਜੀ ਉਰੇ ਇਹ?
ਇਹ ਪੰਜ ਕਿੱਲਿਆਂ 'ਚ ਹੈ ਜੀ ਸਾਰਾ।
ਅੱਛਾ, ਉਹ ਬਾਕੀ ਅੱਗੇ ਵੀ ਆਣਾ ਜੀ।
ਪਹਿਲਾਂ ਇਹ ਬਣਾਇਆ ਹੋਇਆ ਸੀ ਬਜ਼ੁਰਗਾਂ ਨੇ ਮੱਝਾਂ ਵਾਸਤੇ।
ਅੱਛਾ ਜੀ।
ਇਹਦੇ 'ਚ ਅਸੀਂ ਮੱਛੀ ਛੱਡ ਲਈ।
ਅੱਛਾ, ਇਹਦੇ ਵਿੱਚ ਵੀ।
ਇਹਦੇ 'ਚ ਮੱਛੀ ਛੱਡ ਲਈ, ਉਹ ਉਹ ਚੰਗੀ ਹੋ ਗਈ ਤਗੜੀ ਤਗੜੀ, ਸਾਰਾ ਸਵਾਦ ਪੈ ਗਿਆ ਸਾਨੂੰ।
ਹਾਂਜੀ। ਹਾਂ ਜੀ।
ਫਿਰ ਅਸੀਂ ਪੱਟਣ ਲੱਗ ਪਏ, ਅਗਲੇ ਸਾਲ ਆਹ ਪੱਟਤਾ।
ਅੱਛਾ, ਵੀ ਇੱਥੋਂ ਸਟਾਰਟਿੰਗ ਹੋਈ ਸੀ ਆਪਣੀ ਇਹ ਤੋਂ।
ਇੱਥੋਂ ਸਟਾਰਟਿੰਗ ਹੋ ਗਈ ਸੀ ਇਹ ਤਲਾਅ ਤੋਂ। ਇਹ ਸਾਡੇ ਬਜ਼ੁਰਗਾਂ ਨੇ ਬਣਾਇਆ ਹੋਇਆ, ਪਿਤਾ ਜੀ ਨੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂ। ਫਿਰ ਅਸੀਂ ਆਹ ਪਟ ਬਣਾ ਲਿਆ ਇੱਧਰੋਂ।
ਠੀਕ ਹੈ ਜੀ। ਹੁਣ ਮੁਰਗੇ ਕਿੱਦੇ ਰੱਖਣੇ ਆ ਫਿਰ ਜੀ?
ਮੁਰਗੇ ਲਿਆਉਂਦੇ ਆ ਬਸ ਹੁਣ।
ਅੱਛਾ।
ਹਾਂ, ਹੁਣ ਜਨਵਰੀ 'ਚ ਲਿਆਵਾਂਗੇ, ਜਨਵਰੀ ਦਾ ਐਂਡ 'ਚ, ਵੀ ਜਿਹੜਾ ਗਾ ਠੰਡ ਤੋਂ ਪਹਿਲਾਂ ਅੰਡੇ ਸਟਾਰਟ ਹੋ ਜਾਣਾ।
ਜਨਵਰੀ ਦੇ ਐਂਡ 'ਚ ਜੀ। ਹਾਂ ਜੀ, ਠੀਕ ਹੈ ਜੀ।
ਹਾਂਜੀ ਹਾਂ।
ਲੈ ਮਿੱਤਰੋ ਦੇਖ ਸਕਦੇ ਹੋ ਮੱਛੀ ਕਿਹੜੀ ਪਾਈ ਹੋਈ ਹੈ ਇਹਦੇ ਵਿੱਚ ਜੀ?
ਮੱਛੀ ਰਾਹੂ, ਮਰਾਕ, ਕਤਲਾ, ਪੰਜ ਤਰ੍ਹਾਂ ਦੀ ਹੈ ਜੀ।
ਰਾਹੂ, ਅੱਛਾ, ਪੰਜ ਤਰ੍ਹਾਂ ਦੀ ਜੀ।
ਗਰਾਸ ਕਾਰਪ, ਮਿਰਗਲ।
ਠੀਕ ਹੈ ਜੀ,
ਹਾਂਜੀ ਹਾਂ।
ਸਹੀ ਗੱਲ ਆ ਬਈ, ਦੇਖ ਸਕ ਹੂੰ ਠੀਕ ਹੈ ਜੀ।
ਇਹ ਸ਼ੌਂਕ ਨਾਲ ਬਣਾਇਆ ਹੋਇਆ ਤਲਾਅ ਸਾਰਾ, ਦੇਖੋ ਪੋਲੋਥੀਨ ਲਾਇਆ ਹੋਇਆ ਸਾਰੇ ਦੇ ਅੰਦਰ। ਪੰਜਾਂ ਕਿੱਲਿਆਂ 'ਚ ਸਾਰਾ ਇਹ।
ਇਹ ਡੂੰਘਾ ਕਿੰਨਾ ਹੁੰਦਾ ਜੀ ਇਹ?
ਇਹ ਛੇ ਫੁੱਟ ਛੇ ਫੁੱਟ ਪਾਣੀ ਹੈਗਾ ਆਪਣੇ ਇਹਦੇ 'ਚ।
ਛੇ ਫੁੱਟ, ਛੇ ਫੁੱਟ ਪਾਣੀ ਹੈਗਾ ਜੀ।
ਹਾਂਜੀ ਹਾਂ।
ਠੀਕ ਹੈ ਜੀ। ਪਾਣੀ ਕਿਵੇਂ ਹੈ ਇੱਧਰ ਆਪਣੇ, ਖਾਰਾ ਕਿ ਕਿਵੇਂ ਕੀ ਪਾਣੀ?
ਨਹੀਂ, ਪਾਣੀ ਵਧੀਆ, ਪਾਣੀ ਠੀਕ ਹੈ, ਫਸਲ ਨੂੰ ਲਾਗੂ ਹੈ ਸਾਰਾ।
ਠੀਕ ਹੈ। ਅੱਛਾ ਅੱਛਾ, ਫਸਲ ਵਾਲਾ ਪਾਣੀ ਹੈ ਜੀ, ਵਧੀਆ।
ਹਾਂਜੀ ਹਾਂ। ਖਾਰਾ ਤੇ ਫਿਰ ਉਹ 'ਚ ਤੇ ਮੱਛੀ ਪਲਦੀ ਨਹੀਂ, ਫਿਰ ਉਹ ਝੀਂਗਾ ਹੁੰਦਾ, ਝੀਂਗਾ ਫਾਰਮ।
ਹੂੰ, ਉਹ ਚ ਰਹਿੰਦੀ ਨਹੀਂ ਹੈ ਨਾ ਜੀ, ਝਿੰ ਝੀਂਗਾ ਆ ਜਾਂਦਾ ਉਹਦੇ ਵਿੱਚ ਜੀ।
ਹਾਂਜੀ ਹਾਂ।
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਜਾਣੀ ਕਿ ਸ਼ੌਂਕ ਹੋਣਾ ਚਾਹੀਦਾ ਬੰਦੇ ਨੂੰ ਹੈ ਨਾ ਜੀ, ਜੋ ਮਰਜ਼ੀ ਕਰ ਸਕਦਾ ਬੰਦਾ ਜੀ।
ਅੱਗੇ ਹੁਣ ਤੇ ਧੁੰਦ ਪਈ ਹੈ ਨਾ। ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਸ਼ੌਂਕ ਨਹੀਂ ਹੁੰਦਾ ਕੰਮ, ਉਂਝ ਕਿਹੜਾ ਲੋੜ ਸੀ।
ਹਾਂ
ਸ਼ੌਂਕ ਹੈ ਆਪਾਂ ਨੂੰ ਖੇਤੀ ਕਰਨ ਦਾ, ਮੱਛੀ ਫਾਰਮ ਦਾ, ਬੱਕਰੀਆਂ ਦਾ। ਹੁਣ ਆਓਗੇ ਦੁਬਾਰਾ ਤੁਹਾਨੂੰ ਪੋਲਟਰੀ ਫਾਰਮ ਵਿਖਾਵਾਂਗੇ ਬਣਿਆ।
ਹਾਂ, ਅੱਗੇ ਪੋਲਟਰੀ ਫਾਰਮ ਦਿਖਾਵਾਂਗੇ।
ਹਾਂਜੀ ਹਾਂ।
ਇਹ ਵੇਚਦੇ ਕਿੱਥੋਂ ਜੀ ਆਪਣੀ ਮੱਛੀ?
ਇਹ ਆਪੇ ਲੈ ਜਾਂਦੇ ਨੇ ਜਾ ਕੇ, ਉਹਨਾਂ ਆਪੇ ਆਉਣਾ, ਸਵੇਰੇ ਚਾਰ ਵਜੇ ਆ ਜਾਂਦੇ ਨੇ, ਜਾਲ ਲਾ ਕੇ ਸਾਰੀ ਇਕੱਠੀ ਕਰ ਲੈਂਦੇ ਨੇ, ਜਿਹੜੀ ਵੱਡੀ ਵੱਡੀ ਕੱਢ ਲੈਂਦੇ ਨੇ, ਛੋਟੀ ਵਿੱਚ ਛੱਡ ਫਿਰ ਵੀ ਛੱਡ ਦਿੰਦੇ ਸਾਰੀ ਸਾਰੀ।
ਆਪੇ ਲੈ ਜਾਂਦੇ ਨੇ ਆ ਕੇ ਜੀ। ਹਾਂ ਅੱਛਾ, ਹਾਂ ਜੀ, ਹਾਂ ਜੀ, ਬਾਕੀ ਫੇਰ ਫੇਰ ਵੀ ਛੱਡ ਦਿੰਦੇ ਨੇ। ਠੀਕ ਹੈ ਜੀ।
ਹਾਂਜੀ ਹਾਂ।
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਤੇ ਬਾਕੀ ਬਾਈ ਕਮੈਂਟ ਕਰ ਦਿਓ ਵੀ ਤੁਹਾਨੂੰ ਵੀਰ ਦਾ ਕੰਮ ਜਿਹੜਾ ਕਿਵੇਂ ਲੱਗਿਆ ਬਾਈ।
ਇਹ ਨਾ ਮਿਹਨਤ ਕਰੋ, ਇੱਥੇ ਹੀ ਕਰੋ, ਇੱਥੇ ਹੀ ਕਾਮਯਾਬ ਹੋਵੋ, ਬਾਹਰ ਕੁਛ ਨਹੀਂ ਪਿਆ ਜਾ ਕੇ ਦਿਹਾੜੀਆਂ ਕਰਨ ਦਾ।
ਤੇ ਹਾਂਜੀ, ਹਾਂ ਜੀ, ਸਹੀ ਗੱਲ ਹੈ ਜੀ, ਆਪਣੀ ਸਰਦਾਰੀ ਆਪਣੀ ਹੁੰਦੀ ਹੈ, ਸਹੀ ਗੱਲ ਹੈ ਜੀ।
ਹਾਂ, ਆਪਣੀ ਸਰਦਾਰੀ ਆਪਣੀ ਹੁੰਦੀ ਹੈ। ਹਾਂਜੀ ਹਾਂ, ਬਿਲਕੁਲ।
ਪਰ ਮੌਜ ਆ ਜੀ ਦੇਖਿਆ ਜਾਵੇ ਤਾਂ ਨਾ ਜੀ।
ਬਹੁਤ ਕਿਰਪਾ ਜੀ, ਸ਼ੁਕਰ ਹੈ ਮਾਲਕ ਦਾ।
ਹਾਂ ਜੀ।
ਹਾਂਜੀ ਹਾਂ।
ਲੈ ਮਿੱਤਰੋ ਆ ਜਾਓ ਬਾਕੀ ਤੇ ਵੀਰ ਦੇ ਕੋਲੇ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਬੱਕਰੀਆਂ ਚਾਹੀਦੀਆਂ ਹੋਣ ਤਾਂ ਤੁਸੀਂ ਬਈ ਨੰਬਰ ਹੈਗਾ ਸਕਰੀਨ ਦੇ ਉੱਤੇ, ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋਗੇ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ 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 ਜੀ।
ਠੀਕ ਹੈ ਵੀਰ ਜੀ, ਬਹੁਤ ਮਿਹਰਬਾਨੀ ਤੁਹਾਡੀ ਜੀ, ਆਏ ਜੀ ਆਇਆਂ ਨੂੰ। ਓਕੇ ਮੇਰਾ ਵੀਰ।
ਲਓ ਜੀ ਬਾਈ ਜੀ, ਕਰ ਲਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।